ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਸੰਤਾਂ ਦੇ ਕੋਠਿਆਂ ਦੇ ਵਿੱਚ ਸੁਖਮੰਦਰ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਦਾ ਨਾਮ ਸੁਖਮੰਦਰ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਆਜੋ ਫਿਰ ਮਿਲਦੇ ਆ ਬਾਈ ਦੇ ਨਾਲ, ਕਰਦੇ ਆ ਗੱਲ ਤੇ ਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ?
ਵਧੀਆ ਜੀ।
ਪੱਗ ਨਹੀਂ ਲਾਹੀ ਤੂੰ ਉਦੋਂ ਦੀ, ਮੈਨੂੰ ਲੱਗਦਾ ਉਵੇਂ ਬੰਨ੍ਹ ਲੈਣਾ ਹਨਾ ਬਾਈ?
ਪੱਗ ਦੇ ਸਿਰ ਤੇ ਤੁਰੇ ਫਿਰਦੇ ਆ ਬਸ।
ਮੈਨੂੰ ਲੋਕ ਕਹਿੰਦੇ ਯਾਰ ਤੂੰ ਬਾਈ ਸੁਖਮੰਦਰ ਦੀ ਪੱਗ ਦੀ ਗੱਲ ਕਾਹਤੋਂ ਕਰਦਾ ਹੁੰਦਾ? ਮੈਂ ਕਿਹਾ ਵੀ ਮੈਂ ਉਹਨੂੰ ਮਾੜਾ ਤਾਂ ਨਹੀਂ ਬੋਲਦਾ ਯਾਰ।
ਹਾਂ, ਨਾ ਨਾ,
ਤੈਨੂੰ ਮਾੜਾ ਤਾਂ ਨਹੀਂ ਬੋਲਿਆ ਅੱਜ ਤਾਈਂ ਕਿ ਬੋਲਿਆ ਕਿਤੇ?
ਇਹ ਪੱਗ ਹੈ ਨਾ ਜਿਹੜੀ ਤੇਰੀ ਟੋਪੀ ਹੈ, ਇਹਨੂੰ ਅਗਲਾ ਸਰਦਾਰ ਜੀ ਨਹੀਂ ਕਹਿੰਦਾ। ਸਾਡੇ ਕੋਲੇ ਡੱਕਾ ਨਹੀਂ ਨਾ, ਸਾਨੂੰ ਆਹ ਸਰਦਾਰ ਜੀ ਕਹਾਉਂਦੀ ਹੈ।
ਹੂੰ ਹੂੰ ਪੱਗ ਦਾ ਮੁਕਾਬਲਾ ਨਹੀਂ ਕੋਈ ਹਨਾ, ਟੋਪੀ ਆ ਕਿਵੇਂ ਦੇ ਕਹਿੰਦੇ ਹੁੰਦੇ ਯਾਰ।
ਹਾਂ, ਇਹ ਕਿਸੇ ਨੇ ਕਿਹਾ ਤੇਰੇ ਕੋਲੇ ਪੈਸੇ ਬਾਹਲੇ ਆ ਤਾਂ ਸਤਿ ਸ੍ਰੀ ਅਕਾਲ, ਤੇਰੇ ਕੋਲੇ ਪੈਸੇ ਹੈ ਨਹੀਂ ਤਾਂ ਨਹੀਂ ਬੁਲਾਉਣਾ।
ਹਾਂ ਹਾਂ
ਇਹਨੂੰ ਕਹਿਣਾ ਸਰਦਾਰ ਜੀ ਸਤਿ ਸ੍ਰੀ ਅਕਾਲ। ਅਸੀਂ ਜਾਂਦੇ ਹਾਂ ਇਲਾਕੇ 'ਚ, ਰਾਜਸਥਾਨ ਇੱਧਰ ਸਾਰੇ, ਉਹ ਕਹਿਣਗੇ ਸਰਦਾਰ ਜੀ ਆਹ ਵਿਖਾਈਏ।
ਹੂੰ ਹੂੰ
ਤੇ ਜੇ ਸਾਡੇ ਵੀ ਟੋਪੀ ਹੋਵੇ ਤਾਂ ਫਿਰ ਉਹ
ਮੈਂ ਤਾਂ ਆਪ ਪੱਗ ਬੰਨ੍ਹਣੀ ਸਿੱਖਦਾ ਯਾਰ, ਤੂੰ ਬੇਇੱਜ਼ਤੀ ਕੀਤੀ ਮੇਰੀ ਅੱਜ ਯਾਰ।
ਫਿਰ ਸਰਦਾਰ ਜੀ।
ਲੈ, ਮੇਰੇ ਤਾਂ ਪੱਲੇ ਹੀ ਕੁਛ ਨਹੀਂ ਛੱਡਿਆ ਤੂੰ। ਮੈਂ ਤਾਂ ਬਾਈ ਲੈ ਨਹੀਂ, ਮੈਂ ਜਾ ਕੇ ਹੀ ਪੱਗ ਲੈਣੀ ਬਾਈ, ਦੀਪ ਪੱਗ ਲੈ ਕੇ ਦੇ ਮੈਨੂੰ, ਮੇਰੇ ਇਹਨੇ ਪੱਲੇ ਨਹੀਂ ਕਾ ਛੱਡਿਆ ਜੇ।
ਹਾਂ, ਨਹੀਂ ਗੱਲ ਫਿਰ ਜੇ ਸੱਚੀ ਹੈ ਤਾਂ ਹਾਂ ਇਹਨੂੰ ਵੇਖ ਕੇ ਹੀ ਬੰਨ,
ਹਾਂ, ਉਹ ਬਣੀਂਦੀ ਨਹੀਂ ਮੇਰੇ ਤੋਂ ਯਾਰ, ਆਹੀ ਮੇਰਾ ਸਿਰ ਦੁਖਣ ਲੱਗ ਪੈਂਦਾ ਯਾਰ, ਮੈਂ ਗੁੱਸੇ 'ਚ ਲਾ ਕੇ ਪਰਾਂ ਮਾਰਦਾ।
ਬਣੀ ਬਣਾਈ ਨੂੰ ਹੀ ਬੰਨ ਲਾ।
ਬਈ ਐਂ ਦੱਸ ਮੈਨੂੰ ਵੀ ਅੱਜ ਜਾਨਵਰ ਕਿੰਨੇ ਆ?
ਤਿੰਨ ਊਂ ਚਾਰ, ਇੱਕ ਤੇ ਭੂਰਾ ਪੈ ਗਿਆ।
ਚਾਰ ਆ। ਹਾਂ, ਇੱਕ ਭੁੱਲ ਗਿਆ ਸੀ। ਤੇ ਆਹ ਤੇਰੇ ਨਾਲ ਇੱਧਰਲੇ ਪਾਸੇ ਜਿਹੜੀ ਮੈਂਹ ਖੜੀ, ਕੀ ਡਿਟੇਲ ਆ ਇਹਦੀ ਬਾਈ?
ਆਹ
ਹਾਂ, ਅੱਛਾ, ਇਹਦਾ ਕਿੰਨਾ ਦੁੱਧ ਆ ਬਾਈ?
ਇਹਦਾ 9 ਕਿਲੋ ਆ।
ਤੇ ਗੱਭਣ ਕਿੰਨੇ ਚਿਰ ਦੀ ਬਾਈ?
ਨਹੀਂ ਇਹ ਨਹੀਂ, ਇਹ ਤਾਂ ਸੂਈ ਆਵੇ।
ਅੱਛਾ, ਬੱਚਾ ਠੀਕ ਆ, ਤਾਜੀ ਆ।
ਹਾਂ, ਚਾਹੇ ਤਾਂ 5-6 ਦਿਨ ਹੋ ਗਏ ਸੂਈ ਨੂੰ।
ਝੋਟੀ ਚੰਗੀ ਆ ਯਾਰ ਬਾਈ ਹਨਾ।
ਬਹੁਤ ਥਣ ਚੋਣ ਬੜਾ ਲੱਗਾ, ਲੇਵਾ ਹੈ ਨਹੀਂ, ਦੁੱਧ ਬਹੁਤ ਜ਼ਿਆਦਾ ਇਹਦਾ।
ਹੂੰ ਹੂੰ ਦੁੱਧ ਚੰਗਾ, 10 ਕਿਲੋ ਦੁੱਧ ਦੇਈ ਜਾਊਗੀ, 12 ਦੇ।
12 ਦੇਊਗੀ ਜੀ ਇਹ, 9 ਕਿਲੋ ਤਾਂ ਹੋਣਾ ਹੀ, 4 ਕਿਲੋ ਮਗਰਲੇ ਥਣਾਂ ਦਾ ਦੁੱਧ ਹੈ ਇਹਦਾ।
ਠੀਕ, ਚੰਗੀ ਚੋਣ ਚੰਗਾ।
ਚੋਣ ਬਹੁਤ ਚੰਗਾ।
ਅੱਛਾ ਬਾਈ, ਕਿੰਨੇ ਦੀ ਦੇ ਦੇਂਗੇ ਯਾਰ? ਹੈ
ਇਹ ਦੇ ਦੇਗੇ ਲੱਖ ਦੀ,
ਮਾਣ ਤਾਣ ਨਾਲ ਜਿਸ ਦੇ ਨੂੰ ਨਾ ਤੂੰ ਦੱਸ ਕਿੰਨੇ, ਤੂੰ ਕਹਿ ਯਾਰ ਖੁੱਲ ਕੇ, ਮਾਣ ਤਾਣ ਹੋਰ ਕਰ ਦੇਂਗੇ ਵਿੱਚੋਂ।
ਆਪ ਹੀ ਕਰ ਦੇ ਤੂੰ, ਉੱਡਣ ਦੇ ਤੂੰ। 95 ਦੇ ਦੀ, ਚੱਲ ਕਰ ਦਿਆਂ ਕੋਈ
ਠੀਕ ਆ। ਅੱਛਾ, ਇਹਦਾ ਬੰਨੀ ਰਹਿੰਦੇ, ਤੋਰਨ ਨੂੰ ਰਹਿੰਦੇ, ਡਰਦੀ ਆ ਥੋੜੀ ਜੀ। ਅੱਛਾ, ਆਹ ਮੈਂਹ ਦੇ ਉੱਤੇ ਕਹਿੰਦੇ ਕੰਬਲ ਪਾਇਆ ਹੋਣਾ, ਵੀ ਮੈਂ ਸੋਚਿਆ ਵੀ ਝੋਲਾ ਵੀ ਉਹ ਪਿਆ ਟੰਗਿਆ, ਵੀ ਉਹ ਆਪਦਾ ਕੰਬਲ ਦੇ ਕੇ ਮੈਂਹ ਦੇ ਉੱਤੇ ਕਹਿੰਦੇ ਨਿੱਘੀ ਕਰਕੇ ਭੇਜੋ।
ਨਹੀਂ। ਉਹ ਦੇ ਕੇ ਪੂਰਾ ਪੂਰਾ ਦੇ ਕੇ ਉਹਦੇ ਜਦੋਂ ਮੈਂਹ ਆਈ ਤੇ ਦੁੱਧ 13 ਤੋਂ 14 ਕਿਲੋ ਹੋਇਆ, ਉਹਦੇ ਤੇ ਭੂਰਾ ਦੇ ਦੀ, ਸਾਨੂੰ ਵਿਸ਼ਵਾਸ ਹੋ ਜੂਗੀ ਉਹ ਮੈਂਹ ਸਾਡੀ ਤੇ ਭੂਰਾ ਹੈ।
ਹਾਂ, ਪੂਰਾ ਦੇ ਗਏ। ਹੂੰ ਹੂੰ ਤੇ ਉਹ ਹੁਣ ਪਾ ਗਿਆ ਹੈ।
ਉਹਨਾਂ ਨੇ ਨਹੀਂ ਪਾਇਆ, ਉਹ ਭੂਰਾ ਹੀ ਦਿੱਤਾ ਉਹਨਾਂ ਨੇ ਕੱਲਾ।
ਹਾਂ, ਅੱਛਾ, ਪੂਰਾ ਭੇਜਤਾ ਸੀ।
ਹਾਂ, ਇਹ ਮੈਂਹ ਹੁਣ ਚੋਈ ਵੀ ਹੈ ਹਨਾ, ਤੇ ਹੁਣ ਭੂਰਾ ਦੇ ਤਾਂ ਪਾਤਾ, ਉਹਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਸਾਡਾ ਭੂਰਾ।
ਠੀਕ ਆ। ਬੱਚਾ ਕਿਹੜਾ ਇਹਦਾ ਬਾਈ?
ਬੱਚਾ ਇਹਦਾ ਕੱਟਾ, ਕੱਟੀ ਹੈ, ਆਵੇ ਬੈਠੀ
ਆ ਬੈਠਾ ਜਿਹੜਾ ਠੀਕ ਹੈ, ਕਿੰਨਾ ਦੁੱਧ ਤਿਆਰ ਸੀ ਇਹਦੇ ਥੱਲੇ?
ਇਹਦੇ ਪੂਰੀ 14 ਦੀ ਗਰੰਟੀ ਨਾਲ ਹੀ ਦਿੱਤੀ ਹੈ।
ਠੀਕ ਆ, ਠੀਕ ਆ ਬਾਈ। ਸੂਆ ਇਹ ਕਿੰਨਵਾਂ ਹੋਊਗੀ ਬਾਈ?
ਦੂਜਾ ਹੀ ਹੈ, ਛਿੱਗੀ ਹੈ।
ਠੀਕ, ਝੋਟੀ ਚੰਗੀ ਆ ਹਨਾ?
ਹਾਂ,
ਕਿਹੜੇ ਇਲਾਕੇ 'ਚ ਜਾ ਵੜਨੀ ਫਿਰ ਇਹ?
ਇਹ ਉਧਰਲੀ ਹੈ।
ਠੀਕ ਆ।
ਹਾਂ,
ਅੱਛਾ, ਇਹ ਤਾਂ ਫਿਰ ਰਹਿਣ ਦੀ ਇਹਦਾ ਜ਼ਿਕਰ ਆ, ਇਹਦੇ ਬਾਰੇ ਦੱਸ ਯਾਰ ਹੈ ਬਾਈ।
ਨਹੀਂ ਇਹਦਾ ਜ਼ਿਕਰ ਰਹਿੰਦੇ। ਹਾਂਜੀ,
ਇਹ ਮੈਂ 3 ਨੰਬਰ ਵਾਲੀ ਦੀ ਆ।
3 ਨੰਬਰ ਵਾਲੀ ਤੇ ਦੁੱਧ ਹੈਗਾ ਸਹੀ 15 ਕਿਲੋ ਇਹਦਾ, 14 ਕਿਲੋ, 13-14 ਕਿਲੋ ਹੁਣ ਆਪਣੇ ਘਰੇ ਵੀ ਦੇਊਗੀ ਇਹ।
ਠੀਕ ਆ, ਠੀਕ ਆ ਜੀ,
ਠੀਕ ਹੈ, ਕੇਰਾਂ ਦਾ ਪਸ਼ੂ ਆ ਕੇ ਕਰਦਾ, ਕਿਉਂਕਿ ਇਹ ਅੱਜ ਆਈਆਂ
ਜੀ ਠੀਕ ਹੈ ਜੀ,
ਤੇ ਇਹ ਸੀਗੀਆਂ ਦੋ ਗਈਆਂ ਵਿੱਚੋਂ ਤੋਕੜਾਂ ਗੱਬਣਾ, ਤੇ ਤੋਕੜ ਗੱਬਣਾ ਰਹਿ ਗਈ ਇੱਕ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਚਵਾਈ
ਇਹ ਮੈਂ ਚੋ ਕੇ ਲੈ ਜੇ ਬੰਦਾ ਆਪਣੇ ਘਰੇ 14 ਕਿਲੋ ਦੁੱਧ, 16 ਕਿਲੋ ਚੋ ਕੇ ਲਿਆਂਦਾ, 14 ਕਿਲੋ ਤੇ ਕੱਲ੍ਹ ਤੋਂ ਹੀ ਚੋ ਕੇ ਲੈ ਜੇ ਭਲਾ।
14 ਕਿਲੋ। ਠੀਕ ਹੈ, ਚਵਾਈ ਚਵਾਈ ਦੀ।
ਐ ਮੈਂ ਨਾ
ਠੀਕ ਹੈ, ਕੱਢਿਓ ਬਾਹਰ, ਤੋਰਿਓ ਮਾੜਾ ਜਿਹਾ ਇਹਨੂੰ, ਖੋਲਿਓ ਖਾਂ ਯਾਰ।
ਇਹਦੇ ਮਗਰ ਪਤਾ ਨਹੀਂ ਕੱਟਾ ਹੀ ਹੁਣ।
ਬੱਚਾ ਇਹੀ ਹੈ, ਕੱਟੀ ਲੈ, ਕੱਟਾ ਕੱਟਾ ਕੱਟਾ, ਇਹ ਕੱਟਾ ਆ ਯਾਰ। ਇੱਕ ਗੱਲ ਬੜੀ ਚੰਗੀ, ਥੱਲੋਂ ਥੱਲੋਂ ਮੈਂ ਹਨਾ।
ਬਹੁਤ ਚੰਗੀ ਹੈ ਜੀ।
ਇੱਕ ਗੱਲ ਹੈ ਕਿ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਮੰਨ ਲਾ ਆਰਡਰ ਦਾ ਮੁਕਾਬਲਾ ਹੋ ਜੇ ਤਾਂ ਆਰਡਰ ਦੀ ਜਿਵੇਂ ਸਿੰਗ ਟੁੱਟ ਹੋਣਾ, ਬਿੱਗ ਆਰਡਰ ਦੇ ਮੁਕਾਬਲੇ ਹੋਇਆ ਕਰਨਗੇ ਮੇਲਿਆਂ ਵਿੱਚ ਵੀ ਸਿੰਗ ਟੁੱਟਾ ਹੋਵੇ ਭਾਵੇਂ ਕੁਛ ਹੋਵੇ, ਲੇਵੇ ਇਕੱਲੇ ਦਾ, ਉਹਦੇ ਵਿੱਚ 100 'ਚੋਂ 100 ਨੰਬਰ ਲੈਣ ਵਾਲੀ ਆ ਹਨਾ।
ਹਾਂ, ਹੋਣਗੇ ਜੀ ਹੋਣਗੇ। ਹਾਂ, ਸਿੰਗ ਵੀ ਦੇਖੋ ਵਧੀਆ ਹੈ, ਠੰਡੀ ਬਹੁਤ ਹੈ
ਹੂੰ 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 ਬਰੀਕੀ ਵੀ ਚੰਗੀ ਆ ਮੈਂ ਇਹਦੇ ਵਿੱਚ ਸਾਰੀ ਬਾਈ, ਸਾਫ ਸੁਥਰੀ ਆ।
ਬਿਲਕੁਲ।
ਅੱਛਾ ਬਾਈ, ਫਿਰ ਇਹ ਦੇਣੀ ਰੇਟ ਇਹਦਾ ਹੈ ਬਾਈ
ਰੇਟ ਇਹਦਾ ਫਿਰ ਰੇਟ ਕਰ ਦੇਣਾ ਘਟਾਈ ਨਾ।
ਕਿੰਨਾ ਜੀ?
ਇਹ ਆਪਾਂ 15 ਕਿਲੋ ਦੁੱਧ ਚੁਆ ਕੇ ਆਪਣੇ ਘਰੇ 1,12,000 ਦੀ ਦੇ ਦਿਆਂਗੇ।
ਹਾਂ, ਜਸ ਤੈਨੂੰ।
ਹਾਂਜੀ,
ਠੀਕ ਹੈ, ਮਾਣ ਤੇ ਤਾਣ।
2000 ਛੱਡ ਦਿਆਂਗੇ,
ਠੀਕ ਹੈ ਜੀ, ਕੱਟਾ ਇਹਦੇ ਮਗਰ ਹਨਾ।
ਕੱਟਾ ਇਹਦੇ ਮਗਰ ਹੈ।
ਅੱਛਾ, ਹੁਣ ਖੜਾ ਤੋਕੜ ਗੱਬਣ ਇੱਕ ਮੈਂ ਤੇਰੇ ਕੋਲੇ ਯਾਰ, ਤੇ ਇਹ ਚੈੱਕ ਪਾਸ ਆ ਬਾਈ?
ਹਾਂਜੀ, ਇਹ ਚੈੱਕ ਪਾਸ ਗਾਰੰਟੀ ਫੁੱਲ।
ਕਿੰਨੇ ਚਿਰ ਦੀ ਬਾਈ?
ਇਹ ਬਸ 2.25 ਮਹੀਨੇ ਦੀ।
ਚੈੱਕ ਕਰਵਾ ਕੇ ਜਾਵੇ ਅਗਲਾ।
ਹਾਂ, ਅਗਲਾ ਕਰਾ ਕੇ ਜਾਵੇ।
ਬੱਚਾ ਇਹਦੇ ਮਗਰ ਹੈ।
ਕੱਟੀ
ਠੀਕ ਆ। ਅੱਛਾ, ਤੋਕੜ ਮੈਂ ਆ, ਜੇ ਇਹਨੂੰ ਹੁਣ ਇਹਦੇ ਥੱਲੇ ਬੱਚਾ ਛੱਡੀਏ ਤੇ ਮਿਲ ਪੂਗੀ ਬਾਈ?
ਵੀ ਸੀਲ ਤਾਂ ਬਹੁਤ ਜ਼ਿਆਦੇ ਹੈ, ਹੁਣ ਦੁਪਹਿਰ ਦਾ ਟਾਈਮ ਹੈ, ਹੋ ਸਕਦਾ ਵੀ, ਪਰ ਫਿਰ ਵੀ ਆਪਾਂ ਵੇਖ ਲੈਂਦੇ
ਵੇਖਿਆ ਛੱਡੀ ਮਾੜਾ ਜਿਹਾ ਬੱਚਾ। ਹਾਂ ਵੇਖੀ, ਛੱਡੀ ਮਾੜਾ ਜਿਹਾ ਬੱਚਾ, ਕਰਖਾ ਦਾ ਹਾਲ ਜੇ ਹੁੰਦੀ ਆ ਤਾਂ ਇਹ ਨਾ ਮੰਨ ਲਾ ਵੀ ਤੂੰ ਮੈਨੂੰ ਕਿਹਾ ਵੀ ਸੀਲ ਬਹੁਤ ਆ, ਪਤਾ ਤਾਂ ਲੱਗੂ ਕੀ ਕਰਦੀ ਇਹ।
ਨਾ।
ਨਹੀਂ, ਥੱਲੋਂ ਥੱਲੋਂ ਚੰਗੀ ਆ ਯਾਰ। ਬਾਈ ਇਹਨੇ ਮਿਲ ਪੈਣਾ ਬਾਈ, ਰਹਿਣ ਦੇ, ਬਣ ਦੇ, ਮਿਲ ਪੈਣਾ ਇਹਨੇ।
ਮੈਲੀ ਪੈਣਾ ਨਹੀਂ, ਹਲਦੀ ਨਹੀਂ ਇਹ ਤਾਂ
ਬਣ ਦੇ ਬਾ, ਕੋਈ ਨਾ, ਲੋੜ ਹੀ ਨਹੀਂ ਪਸਮਾ ਕਰਾਂਗਾ, ਕੀ ਫਾਇਦਾ। ਨਹੀਂ ਠੀਕ ਹੈ।
ਆ ਬੰਦ।
ਅੱਛਾ ਬਾਈ, ਕਿੰਨੇ ਚਿਰ ਦੀ? 2.25 ਮਹੀਨੇ ਦੀ ਗੱਭਣ ਹੈ।
ਹਾਂਜੀ,
ਰੇਟ ਬਾਈ ਫਿਰ?
ਰੇਟ ਕੱਟੀ ਦੇਖੋ ਜੀ ਇਹਦੀ, ਜੇ ਕੋਈ ਪਾਲ ਲੂਗਾ ਨਾ।
ਹਾਂ ਹੂੰ
ਆ ਕੱਟੀ ਦਿਖਾਇਓ ਇੱਧਰ,
ਹੂੰ
ਆ ਕੱਟੀ ਵੇਖੋ ਹੁਣੇ ਪੀੜੀ ਕਰ।
ਹੂੰ ਕਿੰਨੇ ਦੀ ਬਾਈ?
ਇਹ 72,000 ਦੀ ਦੇ ਦੀ।
ਮਾਣ ਤਾਣ ਕਰ ਦਈਏ ਵਿੱਚ।
71 ਦੀ ਦੇ ਦੀ।
ਠੀਕ ਆ, ਕਿ ਤੋਰਨ ਨੂੰ ਤਾਂ ਰਹਿਣ ਦਈਏ।
ਤੋਰ ਦਿੰਦੇ ਆ, ਤੋਰਨ ਨੂੰ ਇਹ ਕੀ
ਤੋਰ ਦੇ ਫਿਰ ਮਾੜੇ ਨਹੁੰ ਬਣਾਉਣ ਵਾਲੇ ਆ ਜਾਂਦੇ ਹਨਾ।
ਹਾਂ ਨੌ ਬੰਦੇ ਜਿਹੜੀਆਂ ਉੱਥੋਂ ਵਾਲੀਆਂ ਨਾ, ਇੱਕ ਤਾਂ ਸੀਲ ਦਾ ਬੜਾ ਭਰੋਸਾ ਹੈ ਉਹਨਾਂ ਦਾ।
ਹੂੰ ਹੂੰ
ਹੁਣ ਜਿਵੇਂ ਕੱਲ੍ਹ ਆਈ ਹੈ, ਤੜਕੇ ਚੋਈ ਹੈ, ਹੱਥ ਨੇ ਚੋਈ ਹੈ, ਬਹੁਤ ਜ਼ਿਆਦਾ ਸੀਲ ਹੈ।
ਹੂੰ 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 72 ਚੋਂ ਮਾਣ ਤਾਣ ਕਰ ਦਿਆਂਗੇ ਹੈ।
ਹਾਂਜੀ,
ਠੀਕ, ਕੱਢੀ ਬਾਹਰ ਨੂੰ ਬਾਈ, ਰਹਿਣ ਦੇ ਖੋਲਣ ਨੂੰ ਬਾਈ।
ਨਹੀਂ ਨਹੀਂ ਖੋਲਾਂਗੇ ਹੁਣ ਤਾਂ, ਆ ਖੋਲੀ ਇੱਧਰੋਂ ਗੰਢ, ਹੁਣ ਤਾਂ ਖੋਲਾਂਗੇ ਲਾਜ਼ਮੀ।
ਹੂੰ ਖੋਲਾਂਗੇ। ਵੇਖੋ ਇਹਦਾ ਲੇਵਲ ਉਹਨਾਂ ਚਿਰ ਤੋਂ ਹੀ। ਬਿਗ ਅਡਰ ਕੁਆਲਿਟੀ ਇਹਦੀ ਹਨਾ। ਲਿਆ ਬਾਈ ਬਣ ਕੇ ਇਹਨੂੰ, ਘਰੋਂ ਫੋਨ ਆਈ ਜਾਂਦਾ ਪਤਾ ਕੀ ਕਹਿੰਦੇ ਆ। ਨਹੀਂ ਠੀਕ ਆ, ਨੌ ਤਾਂ ਇਹਦੇ ਬਣ ਜਾਣਗੇ, ਬਹੁਤ ਸੋਹਣੇ ਬਣ ਜਾਣਗੇ।
ਨੌ ਤਾਂ ਬਹੁਤ ਸੋਹਣਾ ਕਿਰਾਂ ਹੀ ਬਣਾ ਤੇ ਬਸ, ਫੇਰ ਲੋੜ ਹੀ ਨਹੀਂ,
ਤੇ ਬਣਵਾਈ ਦਈ ਯਾਰ।
ਆਪੇ ਅਗਲਾ ਹੀ ਬਣਾ ਲਊ
ਹਾਂ
ਆਪਦੀ ਮਰਜ਼ੀ ਨਾਲ।
100 ਵੱਧ ਲੈ ਲਈ ਹੈ।
ਗੱਲ 100 ਦੀ ਨਹੀਂ, ਗੱਲ ਟਾਈਮ ਦੀ ਹੈ।
ਅੱਛਾ ਬਈ, ਨੰਬਰ 9115707336। ਕਾਕਾ ਹੱਸੀ ਜਾਂਦਾ ਵਾ, ਮੈਂ ਦੇ ਗੁਣ ਦੱਸੀ ਜਾਂਦਾ ਵਾ। ਆਏ ਹਾਏ ਗੁਲਾਬ ਹੈ।
ਅਜੇ ਮੈਂ ਨਹੀਂ ਭੁਲਾਉਂਦਾ ਜਿਹੜੀ ਮਰੀ ਹੈ, ਅਜੇ ਮੈਂ ਨਹੀਂ ਭੁਲਾਉਂਦਾ ਇਹ।
ਹਾਂ
ਤੇ ਅੱਜ ਖੁਸ਼ ਹੋਇਆ ਇਹ ਵੀ ਠੀਕ ਹੈ ਚਲੋ, ਵੀ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ ਇੱਕ ਬਸ ਹਨਾ, ਬਸ ਉਹ ਗੱਲ ਹੈ।
ਹਾਂ, ਇਹ ਟੁੱਟਿਆ ਬਹੁਤ ਬੰਦਾ। ਹੂੰ ਹੂੰ ਨਹੀਂ ਆਪਾਂ ਲੈ ਦੇਣੀ ਨਿੱਕੇ ਨੂੰ ਮੈਂ ਬਾਈ, ਕਾਕੇ ਤੈਨੂੰ ਲੈ ਕੇ ਦੇਣੀ। ਚੰਗਾ ਬਾਈ
ਅੱਛਾ, ਇੱਕ ਬੇਨਤੀ ਹੋਰ ਕਰਨੀ ਹੈ ਵੀ ਇੱਕ ਮੱਝ ਆਉਣੀ ਆਪਣੇ ਕੋਲੇ 20 ਕਿਲੋ ਵਾਲੀ, ਠੀਕ ਹੈ, ਜਿਹਦੀ ਚੁਆਈ ਹੋ ਗਈ ਹੈ, ਮੇਰੇ ਕੋਲ ਫੋਟੋ ਵੀ ਪਈਆਂ ਉਹਦੀਆਂ।
ਜੀ। ਠੀਕ ਆ, ਠੀਕ ਹੈ ਜੀ, ਮੁਕੰਮਲ ਆ।
ਦੂਜਾ ਸੂਆ 6 ਦੰਦ ਹੈ,
ਠੀਕ ਹੈ,
ਦੋ ਪੂਰੀਆਂ ਮੱਝਾਂ
ਠੀਕ ਆ,
ਤੇ ਇੱਕ 5 ਮਹੀਨਿਆਂ ਦੀ ਚੰਗੇ ਰਿਕਾਰਡ ਦੀ ਨੀਲੀ ਰਾਵੀ ਝੋਟੀ ਹੈ,
ਠੀਕ ਆ। ਗੱਬੜ ਚੈੱਕ ਪਾਸ।
ਗੱਭਣ ਚੈੱਕ ਕਰਾ ਕੇ ਦੇਵਾਂਗੇ ਘਰੇ, 5 ਮਹੀਨਿਆਂ ਦੀ ਹੈ।
ਠੀਕ,
ਤੇ ਦੋ ਮੱਝਾਂ ਹੋਰ ਹੈ, ਇਹ ਸਾਰੀਆਂ ਮੱਝਾਂ ਕੱਲ੍ਹ ਤੇ ਪਰਸੋਂ ਨੂੰ ਆਉਣੀਆਂ, ਦੋਵਾਂ ਦਿਨਾਂ ਦੇ ਵਿੱਚ ਆ ਜਾਣਗੀਆਂ, ਪੂਰੇ ਰਿਕਾਰਡ ਵਾਲੀਆਂ ਪੂਰੀਆਂ ਚੰਗੀਆਂ ਮੱਝਾਂ।
ਦੋਵਾਂ ਦਿਨਾਂ ਦੇ ਵਿੱਚ ਆ ਜਾਣਗੇ। ਠੀਕ ਹੈ, ਠੀਕ ਹੈ। ਤੇ ਉਹਨਾਂ ਨੂੰ ਖਰੀਦਣ ਲਈ ਫਿਰ ਪਰਸੋਂ ਆ ਜਾਣਾ,
ਕੱਲ੍ਹ ਨੂੰ ਆ ਜਾਣਗੀਆਂ, ਹਾਂ ਪਰਸੋਂ ਆ ਜਾਣ।
ਚੌਥੇ ਹੀ ਰੱਖ, 2 ਦਿਨ ਤਿਆਰ ਤੇ ਵੀ ਆਏ
ਜਾਣੀ ਉਹ ਇਹ ਨਾ ਇਉਂ ਦੱਸਿਆ ਵੀ ਜਿਹੜੇ ਬੰਦੇ ਬਰੀਡ 'ਤੇ ਕੰਮ ਕਰਦੇ ਆ ਨਾ, ਉਹ ਫੋਨ ਲਾ ਲੈਣ ਹਨਾ, ਵੀ ਉਹ ਐਵੇਂ ਫੋਨ ਦਾ ਤਾਂ ਕੋਈ ਹਨਾ।
ਜੀ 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 ਜੀ। ਚੁਆ ਚੁਆਈ ਕਰਕੇ ਗਰੰਟੀ ਗਰੰਟੀ ਤੇ ਨਹੀਂ ਕੋਈ ਭੇਜਣੀ।
ਮੈਂ ਹਰ ਚੀਜ਼ ਦੀ ਇਹਨਾਂ ਦੀ ਵੀ ਗਰੰਟੀ ਹੈ ਨੇੜਦੇ ਨੂੰ, ਜੇ ਉਹਨਾਂ ਪਟਿਆਲੇ ਜਾਵੜੀ ਫਿਰ ਇਹਦੀ ਗਰੰਟੀ ਕਾਹਦੀ ਹੋਊਗੀ?
ਹੂੰ ਹੂੰ ਨਹੀਂ, ਗਰੰਟੀ ਨੇੜ ਦੇ ਨੂੰ ਨਹੀਂ ਦੇਣੀ ਯਾਰ ਗੱਲ।
ਮੈਂ ਇੱਥੇ ਦਿੰਦਾ ਨਾ,
ਹਾਂ, ਖੁਰਲੀ ਤੇ।
ਦੇਖੋ ਆਹ ਮੈਂ 14 ਕਿਲੋ ਕਹਿ, ਜਿੱਥੋਂ ਮਰਜ਼ੀ ਆ ਜੇ ਬੰਦਾ ਦੁੱਧ ਘੱਟ ਜੇ, ਮੈਂ ਪੈਸੇ ਦਊ ਨਾ, ਗਰੰਟੀ ਹੋ ਗਈ।
ਹਾਂ ਤੂੰ ਹੀ ਦੇਣਾ। ਹਾਂ, ਇੱਥੋਂ ਆ ਬਰਾਂਡੇ ਦੇ ਵਿੱਚ ਵਿੱਚ ਦੀ ਗਰੰਟੀ।
ਇੱਥੇ ਚੁਆਈ ਜਾਵਾਂਗੇ ਆਪਾਂ, ਇਹ ਘੱਟ ਜੂਗੀ, ਖਰਚਾ ਆਪਾਂ ਦੇਵਾਂਗੇ।
ਹਾਂ ਠੀਕ ਹੈ। ਨੰਬਰ ਫਿਰ ਬਾਈ ਦਾ ਸਕਰੀਨ ਤੇ। ਬਾਈ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਹੱਸ ਕੇ ਦਿਖਾ ਦੇ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਏ ਹਾਏ ਹਾਏ, ਠੀਕ ਆ।